ਪੰਜਾਬ ਪੁਲਿਸ ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿੱਥੇ ਕਿ ਪਿੰਡ ਕੋਟਲੀ ਸੂਰਤ ਮੱਲੀ ਵਿਖੇ ਬੂਟਿਆਂ ਦਾ ਲੰਗਰ ਲਾਇਆ ਜਾਂਦਾ ਹੈ ਅਤੇ ਇਸ ਦੌਰਾਨ ਵਾਤਾਵਰਣ ਨੂੰ ਸਾਫ਼ ਸੁਥਰਾ ਤੇ ਪ੍ਰਦੂਸ਼ਿਤ ਰਹਿਤ ਬਣਾਉਣ ਦੇ ਲਈ ਵੱਧ ਤੋਂ ਵੱਧ ਰੁੱਖ ਲਗਾਉਣ ਦਾ ਸੁਨੇਹਾ ਦਿੱਤਾ ਜਾਂਦਾ ਹੈ। ਦੱਸਦੇ ਕਿ ਡੀਜੀਪੀ ਗੌਰਵ ਯਾਦਵ ਤੇ ਹੋਰ ਸੀਨੀਅਰ ਪੁਲਿਸ ਅਧਿਕਾਰੀਆਂ ਦੀਆਂ ਹਦਾਇਤਾਂ ਹੇਠ ਡੇਰਾ ਬਾਬਾ ਨਾਨਕ ਵਿਖੇ ਬਾਬਾ ਰਛਪਾਲ ਸਿੰਘ ਜੀ ਪਰਮੇਸ਼ਰ ਨਗਰ ਵਾਲਿਆਂ ਦੀ ਅਗਵਾਈ ਹੇਠ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਬੂਟਿਆਂ ਦਾ ਲੰਗਰ ਲਾਇਆ ਜਾਂਦਾ ਹੈ। ਇਸ ਮੌਕੇ ਗੱਲ ਕਰਦੇ ਹਾਂ ਬਾਬਾ ਰਛਪਾਲ ਸਿੰਘ ਜੀ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ, ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਹੁਤ ਵਡਭਾਗਾ ਦਿਨ ਆ, ਅੱਜ ਮਾਣਯੋਗ ਡੀਜੀਪੀ ਸਾਹਿਬ ਪੰਜਾਬ, ਮਾਣਯੋਗ ਡੀਜੀਪੀ ਸਾਹਿਬ ਪੀਏਪੀ ਜਲੰਧਰ ਸ਼੍ਰੀ ਐਮ ਐਫ ਫਰੂਕੀ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਅਤੇ ਸਾਡੇ ਬਾਲਾਤਰ ਅਫਸਰ, ਉਹਨਾਂ ਵੱਲੋਂ ਬੜੇ ਪਿਆਰੇ ਪਿਆਰੇ ਹੁਕਮ ਜਾਰੀ ਕੀਤੇ ਸੀਗੇ ਵੀ ਜਿਹੜੀ ਪੰਜਾਬ ਪੁਲਿਸ ਆ ਉਹ ਜ਼ਰੂਰ ਪਿੰਡੋਂ ਪਿੰਡੀ ਇਲਾਕਿਆਂ ਦੇ ਵਿੱਚ ਇੱਕ ਇੱਕ, ਦੋ ਦੋ, ਚਾਰ ਚਾਰ, ਦਸ ਦਸ ਬੂਟੇ ਲਾਉਣ ਵੀ ਤੇ ਬੂਟੇ ਵੰਡਣ ਵੀ। ਅੱਜ ਉਸ ਉਪਰਾਲੇ ਦੀ ਤਹਿਤ ਦਾਸ ਦੀ ਝੋਲੀ 'ਚ ਤੇ ਕਈਆਂ ਸਾਲਾਂ ਤੋਂ ਮਹਾਰਾਜ ਜੀ ਨੇ ਸੇਵਾ ਪਾਈ ਆ। ਹਰ ਸਾਲ ਪੰਦਰਾਂ ਸੌ, ਦੋ ਹਜ਼ਾਰ, ਹਜ਼ਾਰ, ਪੰਜ ਹਜ਼ਾਰ ਬੂਟਾ ਐਤਕੀ ਵੀ ਲਿਆਂਦਾ ਵਾ। ਪੰਜ ਹਜ਼ਾਰ ਬੂਟੇ ਦਾ ਪ੍ਰਬੰਧ ਕੀਤਾ ਗਿਆ। ਪਿਛਲੇ ਦਿਨੀ ਧਿਆਨਪੁਰ ਬਹੁਤ ਵੱਡੇ ਪੱਧਰ ਤੇ ਬੂਟਿਆਂ ਦੇ ਲੰਗਰ ਲਗਾਏ ਗਏ। ਇਹ ਮਨੁੱਖਤਾ ਦੇ ਭਲੇ ਵਾਸਤੇ ਕਾਰਜ ਧੰਨ ਗੁਰੂ ਰਾਮਦਾਸ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸਿਰ ਤੇ ਤੇ ਫੇਰ ਲੈਂਦੇ ਨੇ। ਗੁਰੂ ਪਿਆਰਿਓ, ਇੱਕ ਰੁੱਖ ਤੇ ਸੌ ਸੁੱਖ। ਸਿਆਣੇ ਕਹਿੰਦੇ ਇੱਕ ਰੁੱਖ ਤੇ ਸੌ ਸੁੱਖ। ਜੇ ਪਰਿਆਵਰਨ ਨੂੰ ਬਚਾਉਣਾ, ਜੇ ਮਨੁੱਖਤਾ ਨੂੰ ਬਚਾਉਣਾ, ਸਭ ਤੋਂ ਵੱਡਾ ਉਪਰਾਲਾ ਜਿਹੜਾ ਨਾ ਉਹ ਆ ਆਪਾਂ ਇੱਕ ਇੱਕ, ਦੋ ਦੋ ਰੁੱਖ ਲਾਈਏ, ਇੱਥੋਂ ਲੈ ਕੇ ਜਾਈਏ ਤੇ ਘਰ ਖੜ ਕੇ ਰੱਖ ਨਾ ਦਈਏ। ਇਹ ਕੋਈ ਛੋਟੀ ਗੱਲ ਨਹੀਂ ਗੁਰੂ ਪਿਆਰਿਓ। ਇੱਕ ਰੁੱਖ ਜਿਹੜਾ ਨਾ ਉਹ ਪਤਾ ਨਹੀਂ ਕਿੰਨੇ ਕੁਇੰਟਲਾਂ, ਕਾਮੜ ਸਾਹਿਬ, ਪਤਾ ਨਹੀਂ ਕਿੰਨੇ ਕੁਇੰਟਲਾਂ ਆਕਸੀਜਨ ਛੱਡਦਾ ਵਾ। ਤਾਂ ਪਿਛਲੇ ਸਮੇਂ ਦੇ ਵਿੱਚ ਕਰੋਨਾ ਦੀ ਮਹਾਮਾਰੀ ਬਹੁਤ ਵੱਡੀ ਕਰੋਪੀ ਆਈ, ਆਕਸੀਜਨ ਮੁੱਕ ਗਈ, ਡੁਪਲੀਕੇਟ ਆਕਸੀਜਨ ਜਿਹੜੀ ਆ ਉਹ ਸਾਨੂੰ ਲੱਖਾਂ ਰੁਪਈਆਂ ਦੀ ਮੁੱਲ ਲੈਣੀ ਪਈ। ਕਈ ਸਾਡੇ ਭੈਣ ਭਰਾ ਮਿੱਤਰ ਉਸ ਸਮੇਂ ਦੌਰਾਨ ਉਹ ਸਮੇਂ ਦੀ ਭੇਟ ਚੜ ਗਏ। ਕਮੀ ਕੀ ਆ? ਜੇ ਰੁੱਖ ਨਾ ਲਾਵਾਂਗੇ ਗਰਮੀ ਜ਼ਿਆਦਾ ਹੋਏਗੀ, ਰੁੱਖ ਨਾ ਲਾਵਾਂਗੇ ਬਾਰਿਸ਼ ਨਹੀਂ ਹੋਏਗੀ, ਰੁੱਖਾਂ ਕਰਕੇ ਤੇ ਬਾਰਿਸ਼ ਜਿਹੜੀ ਉਹ ਉਮੜਦੀ ਆ। ਇਸ ਕਰਕੇ ਭਾਈ ਸਾਨੂੰ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ ਆ ਬੂਟੇ ਲਾਉਣ ਦੇ, ਜੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਇਹ ਹੁਕਮ ਲੱਗੇ। ਇਹ ਕਈਆਂ ਸਾਲਾਂ ਤੋਂ ਸੇਵਾ ਚੱਲ ਰਹੀ ਆ, ਪਰ ਐਤਕੀ ਹੋਰ ਵੱਡਾ ਉਪਰਾਲਾ ਪੰਜ ਹਜ਼ਾਰ ਬੂਟਾ ਜਿਹੜਾ ਉਹ ਲਿਆਂਦਾ ਵਾ। ਇੱਥੇ ਹੁਣ ਵੀ ਹਜ਼ਾਰ ਪੰਦਰਾਂ ਸੌ ਬੂਟਾ ਲੱਗਾ, ਗੱਡੀਆਂ ਲੱਦ ਲੱਦ ਲਈ ਆਉਂਦੀਆਂ ਨੇ। ਗੁਰੂ ਪਿਆਰਿਓ, ਪਰਿਆਵਰਨ ਨੂੰ ਬਚਾਉਣਾ ਸਾਨੂੰ ਪਏਗਾ, ਕਿਉਂਕਿ ਸੇਵਾ ਬੜੀ ਆ, ਲੰਗਰ ਵੀ ਆਪਾਂ ਲਾਉਂਦੇ ਬੜੇ ਬੜੇ ਵੱਡੇ, ਪਰ ਅਸਲੀ ਲੰਗਰ ਇਹ ਆ ਕਿਸੇ ਨੂੰ ਕਾਪੀਆਂ ਲੈ ਦਈਏ, ਕਿਸੇ ਨੂੰ ਕਿਤਾਬਾਂ ਲੈ ਦਈਏ, ਜਾਂ ਫਿਰ ਆਪਾਂ ਮਨੁੱਖਤਾ ਦੇ ਭਲੇ ਵਾਸਤੇ ਬੂਟੇ ਲਾਈਏ, ਫਲ ਵਾਲੇ, ਫਲਦਾਰ, ਸ਼ਾਨਦਾਰ ਬੂਟੇ। ਕਿਉਂਕਿ ਬੂਟਾ ਲਾਵਾਂਗੇ, ਉਹਦੀ ਦਾਤਣ ਕਰਾਂਗੇ, ਉਹਦਾ ਫਲ ਖਾਵਾਂਗੇ ਤੋੜ ਕੇ, ਪੰਛੀ ਉਹ ਤੇ ਆਲਣਾ ਵੀ ਪਾਏਗਾ। ਅਸੀਂ ਵੱਡੇ ਵੱਡੇ ਬੂਟੇ ਜਿਹੜੇ ਆ ਸਾਰੇ ਹੀ ਵੱਢ ਦਿੱਤੇ ਆ। ਆ ਬਾਬੇ ਰਹਿੰਦੇ ਨਾ ਕਾਰ ਸੇਵਾ ਵਾਲੇ, ਉਹਨਾਂ ਨੂੰ ਲੋਕੀ ਜਾ ਕਹਿੰਦੇ ਜੀ ਸਾਡੇ ਪਿੰਡ ਪਿੱਪਲ ਦਾ ਬੂਟਾ ਵੱਢ ਦਿਓ। ਬੂਟਾ ਵਢਾ ਲੈਂਦੇ ਨੇ, ਮੁੜ ਕੇ ਮੂੰਹ ਤਾਂਹ ਨੂੰ ਚੁੱਕ ਕੇ ਵਹਿੰਦੇ ਨੇ। ਬਾਬੇ ਬੂਟਾ ਵੱਢ ਦਿੰਦੇ ਨੇ, ਉਹਨਾਂ ਨੂੰ ਪਤਾ ਬੂਟੇ ਦੇ ਵਿੱਚ ਕੁਝ ਨਹੀਂਗਾ, ਪਰ ਲੋਕਾਂ ਦੀ ਆਸਥਾ ਬਣਾਤੀ ਸੀ ਵੀ ਜਿਹੜਾ ਪਿੱਪਲ ਆ ਨਾ ਇਹ ਦੇਵਤਾ ਵਾ, ਜਿਹੜਾ ਫਲਾਂ ਆਮਲਾ ਵਾ ਨਾ ਇਹ ਦੇਵਤਾ ਵਾ, ਲੋਕੀ ਆਮਲੇ ਦੀ ਪੂਜਾ ਕਰਦੇ ਨੇ। ਉਹਦਾ ਕਾਰਨ ਸੀ ਵੀ ਇਹ ਬੂਟਿਆਂ ਨੂੰ ਵੱਢਣ ਨਾ, ਉਹਦਾ ਕਾਰਨ ਸੀ ਆ ਵੀ ਜੀ ਵੀ ਬੂਟਿਆਂ ਨੂੰ ਵੱਢਣ ਨਾ। ਉਹ ਬੂਟੇ ਜਿਹੜੇ ਨਾ ਲੋਪ ਕਰਤੇ, ਯਾਦਗਾਰਾਂ ਵੀ ਲੋਪ ਕਰਤੀਆਂ ਬਾਬਿਆਂ ਨੇ, ਤੇ ਬੂਟੇ ਵੀ ਵੱਢ ਦਿੱਤੇ ਵੱਡੇ ਤੋਂ ਵੱਡੇ। ਉਹ ਜਿਹੜੇ ਪਿੱਪਲ ਆ ਉਹਨੂੰ ਸੌ ਸੌ ਸਾਲ ਲੱਗ ਜਾਂਦਾ ਪਿੱਪਲ ਬਣਦੇ ਆ। ਅੱਜ ਹੀ ਥੋੜਾ ਕਿਤੇ ਪਿੱਪਲ ਬਣ ਜਾਣਾ ਵਾ। ਇੱਕ ਵਧੀਆ ਜਿਹਾ ਬੂਟਾ ਫੜਾਇਓ ਮੈਨੂੰ ਜੇ, ਤੇ ਅੱਜ ਹੀ ਥੋੜਾ ਪਿੱਪਲ ਬਣ ਜਾਣਾ ਵਾ, ਪਿੱਪਲ ਨੂੰ ਉਮਰਾਂ ਲੱਗ ਜਾਂਦੀਆਂ ਨੇ। ਤੇ ਉਹ ਇੱਕ ਸ਼ਾਇਰ ਨੇ ਲਿਖਿਆ, ਬੜਾ ਪਿਆਰਾ ਸ਼ੇਰ ਆ, ਸਾਰੇ ਜਾਣੇ ਬੋਲੀਏ। ਕਹਿੰਦੇ ਪਰਿਆਵਰਨ ਸੇ ਹੈ ਜੀਵਨ। ਮੈਂ ਇਹਨੂੰ ਕਵਿਤਾ 'ਚ ਬੋਲ ਕੇ ਤੁਹਾਨੂੰ ਸੁਣਾਵਾਂਗਾ। ਕਹਿੰਦੇ ਪਰਿਆਵਰਨ ਸੇ ਹੈ ਜੀਵਨ, ਇਸੇ ਆਪਣਾ ਮਿੱਤਰ ਬਣਾਤੇ ਹੈਂ, ਚਲੋ ਮਿਲਕਰ ਪੇੜ ਲਗਾਤੇ ਹੈਂ, ਚਲੋ ਮਿਲਕਰ ਪੇੜ ਲਗਾਤੇ ਹੈਂ। ਪਰਿਆਵਰਨ ਸੇ ਹੈ ਜੀਵਨ, ਇਸੇ ਆਪਣਾ ਮਿੱਤਰ ਬਣਾਤੇ ਹੈਂ, ਚਲੋ ਮਿਲਕਰ ਪੇੜ ਲਗਾਤੇ ਹੈਂ, ਚਲੋ ਮਿਲਕਰ ਪੇੜ ਲਗਾਤੇ ਹੈਂ। ਵੱਧ ਤੋਂ ਵੱਧ ਰੁੱਖ ਲਾਈਏ, ਇਹ ਕੋਈ ਛੋਟੀ ਗੱਲ ਨਹੀਂ, ਕਹਿ ਦੇਣਾ ਸੌਖਾ ਵਾ। ਦੂਜੀ ਬੇਨਤੀ ਆ, ਜਿੰਨੇ ਵੀ ਰੁੱਖ ਭੈਣਾਂ ਭਰਾਵਾਂ ਨੂੰ ਚਾਹੀਦੇ ਨੇ, ਦਸ ਦਾ ਨੰਬਰ ਸਾਰੀ ਸੰਗਤ ਕੋਲ ਹੈਗਾ, ਅਠਾਨਵੇਂ ਸੱਤ ਸਤਾਹਠ ਜ਼ੀਰੋ ਸੱਠ ਤੇਰਾਂ। ਨਗਰ ਢੇਰ ਲੱਗਾ ਬੂਟਿਆਂ ਦਾ, ਜਿੱਥੇ ਜਿੱਥੇ ਕਹੋਗੇ ਮੈਂ ਬੂਟੇ ਪਹੁੰਚਾਈ ਜਾਵਾਂਗਾ। ਪਰਸੋਂ ਮੈਂ ਫੋਟੋ ਸ਼ੇਅਰ ਕਰਾਂਗਾ ਆਪ ਜੀ ਨੂੰ। ਪਰਸੋਂ ਮੈਂ ਤੇ ਮੇਰੀ ਸਿੰਘਣੀ ਨਿੱਕਾ ਨਿੱਕਾ ਮੀਂਹ ਪੈਂਦਾ ਸੀ, ਆਪਾਂ ਦਸ ਦਸ ਬੂਟੇ ਸਕੂਟਰੀ ਤੇ ਲੱਦ ਕੇ ਪਿੰਡੋਂ ਪਿੰਡੀ ਛੱਡ ਕੇ ਆਏ। ਗਾਜੀ ਨੰਗਲ ਵੀ, ਉਦੋਂ ਵਾਲੀ ਵੀ, ਸ਼ਾਹਪੁਰ ਜਾਜਨ ਵੀ। ਮੇਰੀ ਬੇਨਤੀ ਆ, ਆਪਾਂ ਸਾਰੇ ਜਾਣੇ ਰਲ ਮਿਲ ਕੇ ਹਮਲਾ ਮਾਰੀਏ, ਨਸ਼ਿਆਂ ਦੇ ਖਿਲਾਫ ਵੀ ਹਮਲਾ ਮਾਰੀਏ। ਸਰਕਾਰ ਬਹੁਤ ਜ਼ੋਰ ਲਾ ਰਹੀ ਆ। ਪੰਜਾਬ ਪੁਲਿਸ ਵੇਖੋ ਠੀਕ ਆ, ਕਈ ਵਾਰੀ ਨਾ ਪੰਜਾਬ ਪੁਲਿਸ ਦਾ ਕੋਈ ਮੁਲਾਜ਼ਮ ਨਸ਼ਾ ਕਰ ਲੈਂਦਾ ਨਾ ਮਾੜਾ ਮੋਟਾ ਕਿਤੇ, ਤੇ ਸਾਡੇ ਬੰਦੇ ਵੀਡੀਓ ਬਣਾ ਬਣਾ ਕੇ YouTube ਤੇ ਪਾਉਂਦੇ ਨੇ, ਵੇਖੋ ਜੀ ਮੁਲਾਜ਼ਮ ਨਸ਼ਾ ਚੈੱਕ ਕਰਨ ਡਿਆ, ਮੁਲਾਜ਼ਮ ਡਿੱਗ ਪਿਆ। ਪਰ ਜਿਹੜੇ ਮੁਲਾਜ਼ਮ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਸ਼ੇਅਰ ਨਹੀਂ ਕੀਤਾ ਜਾਂਦਾ। ਸਾਡੇ ਵੀ ਭੈਣ ਭਰਾ ਕਈ ਇਦਾਂ ਦੇ ਹੈਗੇ ਆ, ਲੋਕਾਂ ਦੀ ਮੈਂ ਗੱਲ ਕਰਦਾ, ਉਹ ਵੀ ਤੇ ਨਸ਼ੇ ਕਰਦੇ ਨੇ, ਆਪਾਂ ਕਿੰਨਾ ਕੁ ਉਹਨਾਂ ਨੂੰ ਸ਼ੇਅਰ ਕਰਦੇ। ਇੰਨਾ ਇਲਾਕਿਆਂ 'ਚ ਕਿਹੜਾ ਨਸ਼ਾ ਨਹੀਂ ਵੇਚਦੇ ਲੋਕੀ, ਇੱਥੇ ਵੀ ਹੈਗੇ ਨੇ ਵੇਚਣ ਵਾਲੇ, ਖਾਣ ਵਾਲੇ ਵੀ ਹੈਗੇ ਆ, ਵੇਚਣ ਵਾਲੇ ਵੀ ਹੈਗੇ ਆ, ਪਰ ਕੋਈ ਬੋਲਦਾ ਹੀ ਨਹੀਂ। ਬਾਬਾ ਜੀ ਜਿਹੜਾ ਬੋਲੇਗਾ ਉਹ ਆਖੇਗਾ ਜੀ ਮੇਰਾ ਤੇ ਕੰਮ ਉਹਨਾਂ ਨੇ ਕਰ ਹੀ ਦੇਣਾ ਵਾ।
ਬਾਬਾ ਜੀ, ਤੁਹਾਡੀ ਗੱਲ ਟੋਕ ਲੱਗਿਆ, ਹਰ ਸਾਲ ਬੂਟੇ ਬਹੁਤ ਲੱਗਦੇ ਨੇ।
ਜੀ ਵਾਹਿਗੁਰੂ ਜੀ।
ਇਹਨਾਂ ਦੀ ਪਰਵਰਿਸ਼ ਕਾਰਨ ਹੈ ਕਿ ਗੁੱਜਰ ਭਾਈਚਾਰੇ ਦੇ ਲੋਕ ਜਿਹੜੇ ਆਉਂਦੇ ਨੇ ਉਹ ਡੰਗਰ ਚਾਰਨ ਲੱਗਿਆ ਔਰ ਖਰਾਬ ਕਰ, ਇੱਥੋਂ ਤੱਕ ਜਦੋਂ ਵੀ ਝੋਨੇ ਦੇ ਜਾਂ ਕਣਕ ਦੇ ਰਹਿੰਦ ਖੂੰਹਦ ਨੂੰ ਅੱਗ ਲਗਾਈ ਜਾਂਦੇ, ਸਾਡੇ ਕਿਸਾਨ ਵੀਰ ਉਹ ਦਰਖਤ ਸਾੜ ਦਿੰਦੇ ਨੇ।
ਹਾਂ ਉਹ
ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਹਾਂ, ਮਾਲ ਸਾਹਿਬ ਨੇ, ਮੇਰੇ ਵੀਰ ਜੀ ਨੇ ਬੜਾ ਵਧੀਆ ਸਵਾਲ ਕੀਤਾ।
ਕਿ ਜਿਹੜੇ ਕਿਸਾਨ ਸਾਡੇ ਬਹੁਤ ਜ਼ਿਆਦਾ ਕਿਸਾਨ ਇੱਥੇ ਆਏ ਨੇ, ਕਿਸਾਨਾਂ ਨਾਲ ਮੇਰਾ ਸੰਬੰਧ ਆ, ਪਿਆਰ ਆ ਸਾਰੀ ਦੁਨੀਆ ਦੇ ਨਾਲ। ਮੈਂ ਤਾਂ ਬੇਨਤੀ ਕਰਾਂਗਾ, ਮੇਰੀ ਵੈਰੀਫਾਈ ਕਰ ਲਿਓ, ਮੈਂ ਕਦੇ ਵੀ ਪੈਲੀ 'ਚ ਅੱਗ ਨਹੀਂ ਲਾਉਂਦਾ ਆਪਣੀ 'ਚ। ਤੇ ਆਪਾਂ ਜਦੋਂ ਅੱਗ ਲਾਉਂਦੇ ਆ, ਮੈਂ ਬੂਟੇ ਲਵਾਉਣਾ ਹਰ ਸਾਲ, ਇਹ ਅੱਗ ਲਾ ਕੇ ਸਾੜ ਦਿੰਦੇ ਨੇ, ਉਹ ਸਾਨੂੰ ਰੋਕਣਾ ਪਏਗਾ। ਉਹਦੇ ਵਾਸਤੇ ਸਰਕਾਰਾਂ ਨੂੰ ਵੱਡੇ ਉਪਰਾਲੇ ਕਰਨੇ ਪੈਣਗੇ ਕਿ ਜਿਹੜੀ ਪਰਾਲੀ ਆ, ਜਿਹੜਾ ਉਹਦਾ ਵੇਸਟ ਆ, ਉਹਦਾ ਵੱਡੇ ਤੋਂ ਵੱਡਾ ਪ੍ਰਬੰਧ ਕੀਤਾ ਜਾਵੇ। ਜਿਹੜਾ ਗੁੱਜਰ ਭਾਈਚਾਰਾ ਵਾ, ਉਹਨਾਂ ਨੂੰ ਵੀ ਆਪਾਂ ਪ੍ਰਮੋਟ ਕੀਤਾ, ਪਰ ਉਹ ਵੀ ਰੱਬ ਦੇ ਜੀ ਨੇ। ਬੇਨਤੀ ਆ, ਉਹਨਾਂ ਨੂੰ ਜਾ ਜਾ ਕੇ ਦੱਸਣ ਦੀ ਲੋੜ ਆ, ਅਵੇਅਰਨੈਸ ਕਰਨ ਦੀ ਲੋੜ ਆ ਕਿ ਬੂਟਿਆਂ ਵਾਲੀ ਜਗ੍ਹਾ, ਹੁਣ ਨਹਿਰ ਵਾ ਉਦੋਵਾਲੀ ਵਾਲੀ, ਮੈਂ ਨਹਿਰ ਤੇ ਬੂਟੇ ਲਵਾ ਰਿਹਾ ਵਾਂ। ਕੱਲ ਫੇਰ ਸਾਰਾ ਦਿਨ ਬੂਟੇ ਲਾਉਣੇ ਆ ਨਹਿਰ ਦੇ ਉੱਤੇ ਨਾਲ ਸਿੰਘ ਲੈ ਕੇ, ਤੇ ਗੁੱਜਰਾਂ ਨੂੰ ਮੈਂ ਰੋਕ ਕੇ ਗੱਡੀ ਬੇਨਤੀ ਕਰਕੇ ਜਾਂਦਾ, ਭਾਈ ਇਹ ਬੂਟੇ ਬੜੇ ਔਖੇ ਪਲਦੇ ਨੇ, ਦੋ ਤਿੰਨ ਸਾਲ ਲੰਘ ਜਾਣ ਫਿਰ ਬੂਟਾ ਜਿਹੜਾ ਉੱਤੋਂ ਨਿਕਲ ਜਾਂਦਾ ਵਾ, ਫਿਰ ਬੂਟਾ ਵੱਡਾ ਹੋ ਜਾਂਦਾ ਵਾ। ਪਰ ਇਹ ਤਰਾਸਦੀ ਆ ਵੀ ਬੂਟੇ ਲਾਈਦੇ ਨੇ ਤੇ ਗੁੱਜਰ ਭਾਈਚਾਰਾ ਡੰਗਰ ਲੈ ਕੇ ਆ ਜਾਂਦਾ, ਉਹ ਬੂਟੇ ਸਾਰੇ ਨਸ਼ਟ ਹੋ ਜਾਂਦੇ ਆ। ਇਹਦੇ ਵਾਸਤੇ ਪਤਾ ਕੀ ਗੱਲ ਆ, ਸਰਕਾਰ ਨੂੰ ਇੱਕ ਬਹੁਤ ਵੱਡਾ ਕਦਮ ਚੁੱਕਣਾ ਚਾਹੀਦਾ। ਜੰਗਲਾਤ ਮਹਿਕਮੇ ਦੇ ਵਿੱਚ ਬੜੀ ਮੁਲਾਜ਼ਮ ਨੇ, ਬੜੀ ਡਿਊਟੀ ਕਰ ਰਹੇ ਨੇ, ਉਹ ਆਉਂਦੇ ਨੇ ਵਿਹਲੇ ਬਹਿ ਕੇ ਚਲ ਜਾਂਦੇ ਨੇ। ਇਹ ਗੱਲ ਸੱਚੀ ਆ ਵੀ ਜੀ, ਉਹਨਾਂ ਨੂੰ ਹਦਾਇਤ ਕਰਨੀ ਚਾਹੀਦੀ ਆ ਵੀ ਜੇ ਤੁਹਾਡੇ ਇਲਾਕੇ ਦੇ ਵਿੱਚ ਬੂਟਾ ਮਰ ਗਿਆ, ਬੂਟਾ ਡੰਗਰ ਖਾ ਗਏ ਜਾਂ ਬੂਟਾ ਕੋਈ ਪੁੱਟ ਕੇ ਲੈ ਗਿਆ, ਉਹਦਾ ਤੁਹਾਡੇ ਤੇ ਪਰਚਾ ਦਿਆਂਗੇ। ਇੱਕ ਰੁੱਖ ਬਚਾਉਣਾ ਇਹ ਭਰੂਣ ਹੱਤਿਆ ਵਾ, ਰੁੱਖ ਵੀ ਭਰੂਣ ਹੱਤਿਆ ਵਾ, ਕਿਉਂਕਿ ਕਈਆਂ ਜਨਮਾਂ ਤੱਕ ਇਹ ਰੁੱਖ ਨੇ ਛਾਂ ਦੇਣੀ ਆ। ਇਹ ਤੁਹਾਂ ਬੜਾ ਵਧੀਆ ਸਵਾਲ ਕੀਤਾ, ਪਰ ਇਹਦੇ ਵਿੱਚ ਸਰਕਾਰਾਂ ਨੂੰ ਬੇਨਤੀ ਕਰਾਂਗੇ ਆਪਾਂ ਕਿ ਉਹ ਭਈ ਵੱਡੇ ਤੋਂ ਵੱਡੇ ਜਿਹੜੇ ਉਪਰਾਲੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਉਹਨਾਂ ਨੇ ਹੁਕਮ ਕੀਤੇ ਤੇ ਆਪਾਂ ਹੁਕਮ ਮੰਨ ਕੇ ਆਪਾਂ ਮਨੁੱਖਤਾ ਦੇ ਭਲੇ ਵਾਸਤੇ ਕਈ ਦਿਨਾਂ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਹੈ। ਬੂਟਾ ਵੇਖੋ ਕਿੰਨੇ ਢੇਰ ਲੱਗੇ ਬੂਟਿਆਂ ਦੇ, ਗੱਡੀਆਂ ਭਰ ਭਰ ਕੇ ਲੈ ਕੇ ਆਉਂਦੇ ਆ। ਤੇ ਨਾਲ ਹੀ ਇਹ ਬੇਨਤੀ ਆ ਕਿ ਬੂਟੇ ਲੈ ਕੇ ਜਾਓ ਤੇ ਬੂਟੇ ਲਾਓ ਵੀ, ਉਹ ਨਾ ਘਰ ਖੜ ਕੇ ਰੱਖ ਛੜਿਓ ਤੇ ਬੂਟਾ ਸੁੱਕ ਜੇ, ਇਹਦਾ ਸਰਾਪ ਤੁਹਾਨੂੰ ਲੱਗਣਾ ਜੇ ਬੂਟਾ ਸੁੱਕ ਗਿਆ ਘਰ ਜਾ ਕੇ। ਤੇ ਮੈਂ ਆਪਣਾ ਕੰਮ ਕਰ ਚੱਲਿਆ ਗੁਰਮੁਖੋ, ਮੈਂ ਬੂਟੇ ਗੁਰੂ ਸਾਹਿਬ ਦੀ ਕਿਰਪਾ ਦੇ ਵਿੱਚੋਂ, ਮੇਰੀ ਆਪਣੀ ਕਰਤੂਤ ਕੋਈ ਨਹੀਂ, ਇਹ ਗੁਰੂ ਰਾਮਦਾਸ ਜੀ ਦੀਆਂ ਮਿਹਰਾਂ ਨੇ। ਬੱਚਿਆਂ ਦੇ ਮੂੰਹ ਚੋਂ ਕੱਢ ਕੇ ਪੈਸੇ ਦਸਵੰਧ ਉਹਦੇ ਬੂਟੇ ਲਿਆਂਦੇ ਨੇ, ਤੇ ਜੇ ਤੁਸੀਂ ਲਾਓ ਨਾ ਤੇ ਫਿਰ ਦੁੱਖ ਤੇ ਲੱਗਣਾ ਹੀ ਆ ਨਾ ਗੁਰੂ ਪਿਆਰਿਓ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਨਸ਼ੇ ਨਾ ਖਾਓ, ਚੰਗੇ ਕੰਮ ਕਰੋ, ਮਾਂ ਪਿਓ ਦੀ ਸੇਵਾ ਕਰੋ।